ਕਈ ਵਾਰੀ ਕੀ ਹੁੰਦਾ ਕਿ ਸਾਡੇ ਕੰਨ ਦੇ ਅੰਦਰ ਬਹੁਤ ਜ਼ਿਆਦਾ ਪੇਨ, ਦਰਦ ਹੋਣ ਲੱਗ ਜਾਂਦੀ ਹੈ ਔਰ ਦਰਦ ਹੋਣ ਦੇ ਬਹੁਤ ਕਾਰਨ ਆ। ਇੱਕ ਕਾਰਨ ਹੈ ਕਿ ਕਈ ਵਾਰੀ ਡਸਟ, ਮਿੱਟੀ ਜੰਮ ਜਾਂਦੀ ਕੰਨ ਦੇ ਅੰਦਰ, ਤਾਂ ਕਰਕੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਦੂਜਾ ਕਾਰਨ ਹੈ ਕਿ ਕਈ ਵਾਰੀ ਕੀ ਹੁੰਦਾ, ਅੰਦਰ ਪਿੰਪਲ ਹੋ ਜਾਂਦਾ, ਪਿੰਪਲ ਜਾਂ ਸਵੈਲਿੰਗ ਹੋ ਜਾਂਦੀ, ਤਾਂ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਕਈ ਵਾਰੀ ਕੀ ਹੁੰਦਾ ਸੀ, ਸਵਾਦਾਂ ਦੇ ਪੱਟੇ ਹੋਏ ਆ, ਡੱਕਾ ਲੈ ਲੈਂਦੇ ਹਾਂ ਜਾਂ ਚਾਬੀ ਲੈ ਲੈਂਦੇ ਹਾਂ, ਕੰਨ 'ਚ ਮਾਰੀ ਜਾਂਦੇ, ਮਾਰੀ ਜਾਂਦੇ, ਉਹ ਚਾਬੀ ਅੱਗੇ ਪਰਦੇ ਕੋਲ ਲੱਗ ਜਾਂਦੀ ਹੈ, ਤਾਂ ਸਵੈਲਿੰਗ ਹੋ ਜਾਂਦੀ, ਤਾਂ ਦਰਦ ਹੋਣ ਲੱਗ ਜਾਂਦਾ। ਮੰਨ ਲਓ ਕਿ ਕਾਰਨ ਕੋਈ ਵੀ ਹੋਵੇ, ਤੁਹਾਡੇ ਕੰਨ 'ਚ ਦਰਦ ਹੁੰਦਾ, ਤੁਹਾਨੂੰ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ। ਕਰਨਾ ਕੀ ਹੈ? ਪਿਆਜ਼ ਲੈ ਲਿਓ, ਪਿਆਜ਼ਾਂ ਦਾ ਰਸ ਕੱਢ ਲਿਓ, ਉਹਦਾ ਰਸ ਕੱਢ ਲਿਓ, ਦੋ ਤੋਂ ਤਿੰਨ ਚਮਚ ਰਸ ਲੈ ਕੇ ਉਹਨੂੰ ਗਰਮ ਕਰ ਲਿਓ। ਗਰਮ ਕਰਕੇ ਜਦੋਂ ਥੋੜਾ ਜਿਹਾ ਹਲਕਾ ਜਿਹਾ ਕੋਸਾ ਹੋ ਜਾਏਗਾ, ਦੋ ਤਿੰਨ ਡ੍ਰੌਪ ਇਧਰਲੇ ਕੰਨ 'ਚ, ਜਿਹੜਾ ਕੰਨ ਤੁਹਾਡਾ ਦਰਦ ਕਰਦਾ, ਦੋਨਾਂ ਕੰਨਾਂ 'ਚ ਵੀ ਪਾ ਸਕਦੇ ਹੋ। ਦੋ ਤਿੰਨ ਡ੍ਰੌਪ ਪਾਇਓ, ਪੰਜ ਤੋਂ ਦਸ ਮਿੰਟ ਬਾਅਦ ਤੁਹਾਡਾ ਕੰਨ ਦਰਦ ਬੰਦ ਹੋ ਜਾਊਗਾ। ਲਗਾਤਾਰ ਤਿੰਨ ਤੋਂ ਚਾਰ ਦਿਨਾਂ ਨੂੰ ਪਾਉਂਦੇ ਰਹੋ ਤਾਂ ਕਿ ਅੰਦਰ ਸਵੈਲਿੰਗ ਹੋਈ ਜਾਂ ਕੋਈ ਪਿੰਪਲ ਹੋਇਆ, ਉਹ ਵੀ ਠੀਕ ਹੋ ਜਾਏਗਾ ਔਰ ਡਸਟ ਆ ਉਹ ਵੀ ਰਿਮੂਵ ਹੋ ਜਾਏਗੀ।